ਜਦੋਂ ਵੀ Punjab ਤੋਂ ਕੋਈ ਐਕਸ਼ਨ ਦਾ ਰਿਐਕਸ਼ਨ ਹੁੰਦਾ ਹੈ ਤਾਂ ਉਦੋਂ ਪੰਜਾਬੀ ਹੀ ਕਿਉਂ ਅੱਤਵਾਦੀ ਖਾਲਿਸਤਾਨੀ ਦਿਖਣ ਲੱਗ ਜਾਂਦੇ ਨੇ ਇਹਨਾਂ ਲੋਕਾਂ ਨੂੰ? ਜਦੋਂ ਤਾਂ ਜੀ ਭਗਤ ਸਿੰਘ ਬਦਲਾ ਲੈਂਦਾ ਲਾਲਾ ਲਾਜਪਤ ਰਾਏ ਦੀ ਮੌਤ ਦਾ, ਉਦੋਂ ਸਾਡੇ Punjab ਦੇ ਵਿੱਚ ਆ ਕੇ ਲੀਡਰਾਂ ਨੇ ਜਦੋਂ ਵੋਟਾਂ ਮੰਗਣੀਆਂ ਹੁੰਦੀਆਂ, ਫਿਰ ਭਗਤ ਸਿੰਘ ਨੂੰ ਇੱਕ ਯੋਧਾ ਸ਼ਹੀਦ ਦੱਸਦੇ ਨੇ। ਫਿਰ ਵੀ ਹਿੰਮਤ ਰੱਖਿਆ ਕਰੋ ਨਾ। ਪੰਜਾਬੀਆਂ ਨੇ ਕਦੇ ਵੀ ਧੱਕਾ ਨਾ ਝੱਲਿਆ, ਨਾ ਝੱਲਦੇ ਆ, ਨਾ ਝੱਲਣਗੇ। ਜਦੋਂ ਕਾਰਵਾਈ ਜੇ ਉਦੋਂ ਹੀ ਹੋ ਜਾਂਦੀ, ਜਿਹੜੀਆਂ ਚੀਜ਼ਾਂ ਪ੍ਰਧਾਨ ਮੰਤਰੀ narendra modi ਜਾਂ ਫਿਰ ਤੋਮਰ ਹੋਰੀ ਨਹੀਂ ਕਹਿ ਸਕੇ, ਉਹ ਗੱਲਾਂ ਇਹ Kangana Ranaut ਕਹਿੰਦੀ ਰਹੀ, ਤੇ ਇਹਦੇ ਉੱਤੇ ਕਾਰਵਾਈ ਤੇ ਕੀ ਕਰਨੀ ਸੀ, ਭਾਜਪਾ ਨੇ ਇਹਨੂੰ ਉਲਟੀਆਂ ਟਿਕਟਾਂ ਦੇ ਦਿੱਤੀਆਂ। ਕਿਹਾ ਜਾਂਦਾ ਵੀ ਕੌਰ ਖਾਲਿਸਤਾਨੀ, ਤੇ ਜਦੋਂ ਇਹ ਚੀਜ਼ ਬੋਲੀ ਗਈ ਤੇ ਅੰਦਰ ਮੋਬਾਈਲ ਫੋਨ ਵੀ ਕਹਿੰਦੇ ਲਿਜਾਇਆ ਜਾ ਰਿਹਾ ਸੀਗਾ ਜਿਹਦੀ ਪਰਮਿਸ਼ਨ ਨਹੀਂ ਹੁੰਦੀ, ਤੇ ਤੁਸੀਂ ਐਮਪੀ ਬਣ ਗਏ ਹੋ ਤਾਂ ਇਹਦਾ ਮਤਲਬ ਤੁਸੀਂ ਜੋ ਮਰਜ਼ੀ ਕਰਦੇ ਰਹੋ। ਹੁਣ ਤੱਕ Kangana Ranaut ਦੀ ਲਾਪਾ ਹੁੰਦੀ ਆਈ ਹੈ Punjab ਦੇ ਵਿੱਚ, ਤਾਂ ਬਹੁਤ ਥਾਵਾਂ ਦੇ ਉੱਤੇ ਵਿਰੋਧ ਵੀ ਹੋਇਆ ਉਹਨਾਂ ਦਾ, ਤੇ ਪਰ ਫੇਰ ਵੀ ਜਦੋਂ ਨਹੀਂ ਹਟੀ ਤਾਂ ਇਹ ਖਮਿਆਜ਼ਾ ਫਿਰ Kangana Ranaut ਨੂੰ ਖੁਦ ਨੂੰ ਆਪਣੀ ਜ਼ੁਬਾਨ ਕਰਕੇ ਭੁਗਤਣਾ ਪਿਆ। ਪਰ ਹੁਣ ਇਹ ਨਾ ਹੋਵੇ ਵੀ ਬਾਅਦ ਦੇ ਵਿੱਚ ਕੰਮ ਠੰਡਾ ਪੈ ਜੇ ਤੇ ਫੇਰ ਸਾਲ 2 ਸਾਲ ਬਾਅਦ ਵੀਡੀਓ ਉਸ ਭੈਣ Kulwinder kaur ਦੀ ਆਵੇ ਵੀ ਜੀ ਮੇਰੇ ਨਾਲ ਤਾਂ ਉਦੋਂ ਲਾਲਾ ਲਾਲਾ ਹਾ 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 ਕਰਤੀ ਸਾਰਿਆਂ ਨੇ ਵੀ ਤੇਰੇ ਨਾਲ ਚੱਕ ਦੇ ਫੱਟਿਆ, ਤੇ ਅੱਜ ਕੋਈ ਨਹੀਂ ਖੜਿਆ, ਮੇਰੇ ਪਰਿਵਾਰ ਦੀ ਆਹ ਹਾਲਤ ਹੋ ਗਈ। Punjab ਦੇ ਜਦੋਂ ਧੂੰਆਂ ਆਉਂਦਾ ਉਦੋਂ ਵੀ Punjab ਨੂੰ ਭੰਡਿਆ ਜਾਂਦਾ ਹੈ। ਹੋਰ ਘਟਨਾਵਾਂ ਵਾਪਰਦੀਆਂ ਨੇ Punjab ਦੇ ਵਿੱਚ, ਉਦੋਂ ਲੀਡਰ ਐਕਟੀਵੇਟ ਹੋ ਜਾਂਦੇ ਨੇ, Punjab ਦੇ ਵੀ ਤੇ Punjab ਦੇ ਬਾਹਰਲੇ ਵੀ। ਜਦੋਂ ਇਹ ਮਾਮਲਾ ਹੁਣ ਬਣਿਆ ਤਾਂ ਹੁਣ ਸਾਡੇ ਲੀਡਰ ਵੀ ਚੁੱਪ ਧਾਰੀ ਬੈਠੇ ਨੇ ਕਿ ਉਹਨਾਂ ਦਾ ਬਣਦਾ ਨਹੀਂ ਇਹਦੇ ਵਿੱਚ ਬੋਲਣਾ। ਸਤਿ ਸ਼੍ਰੀ ਅਕਾਲ ਜੀ ਦੋਸਤੋ, ਇਸ ਵਕਤ ਇਹ ਟੈਂਪੂ ਵੇਖ ਕੇ ਤੁਹਾਨੂੰ ਲੱਗਦਾ ਹੋਣਾ ਵੀ ਮੈਂ Punjab ਦੀ ਕਿਸੇ ਥਾਂ ਦੇ ਉੱਤੇ ਹਾਂ, ਪਰ ਨਹੀਂ ਬਾਈ ਜੀ, ਜਲੰਧਰ ਟੂ ਕੈਨੇਡਾ, ਕਹਿੰਦੇ ਜਲੰਧਰ ਤੋਂ ਆਇਆ ਜੀ ਇਹ ਟੈਂਪੂ। ਤੇ ਇਸ ਵਕਤ ਮੈਂ ਕੈਨੇਡਾ ਕੈਲਗਰੀ ਦੀ ਧਰਤੀ ਤੇ ਆ। ਬਹੁਤ ਸਾਰੇ ਵੀਰਾਂ ਦੇ ਮੈਸੇਜ ਆਏ ਹੋਏ ਸੀਗੇ ਜਦੋਂ ਕੈਨੇਡਾ ਪਹੁੰਚਿਆ ਕਿ ਬਾਈ ਜੀ ਤੁਸੀਂ Kangana Ranaut ਦੇ ਮਾਮਲੇ ਦੇ ਉੱਤੇ ਗੱਲ ਨਹੀਂ ਕੀਤੀ, ਇਸ ਦੇ ਉੱਤੇ ਵਿਚਾਰ ਦਿਓ। ਪਰ ਮੈਂ ਦੱਸਣਾ ਚਾਹੁੰਦਾ ਵੀ ਜਦੋਂ ਇਹ ਘਟਨਾ ਵਾਪਰਦੀ ਹੈ ਤਾਂ ਉਦੋਂ ਮੈਂ ਜਹਾਜ਼ ਦੇ ਵਿੱਚ ਹੋਵਾਂਗਾ, ਤੇ ਬਾਅਦ ਦੇ ਵਿੱਚ ਮੈਨੂੰ ਪਤਾ ਲੱਗਦਾ ਕਿਉਂਕਿ ਕੱਲ੍ਹ ਸ਼ਾਮੀ ਮੈਂ ਇੱਥੇ ਪਹੁੰਚਦਾ ਰਾਤੀ, ਤੇ ਉਸ ਤੋਂ ਬਾਅਦ ਬਹੁਤ ਸਾਰੇ ਵੀਰਾਂ ਦੇ ਮੈਸੇਜ ਆਏ ਹੋਏ ਸੀਗੇ ਵੀ ਇਸ ਦੇ ਉੱਤੇ ਗੱਲ ਕਰਨੀ ਬਣਦੀ ਹੈ, ਪਰ ਬਹੁਤ ਸਾਰੀਆਂ ਵੀਡੀਓ ਮੈਂ ਵੇਖੀਆਂ, ਸਾਰਿਆਂ ਨੇ ਆਪੋ ਆਪਣੇ ਵਿਚਾਰ ਦੇ ਦਿੱਤੇ ਆ ਤੇ ਹੁਣ ਗੱਲ ਤਾਂ ਕਰਨੀ ਬਣਦੀ ਨਹੀਂ ਸੀ, ਪਰ ਬਤੌਰ ਪੰਜਾਬੀ ਇਸ ਮਾਮਲੇ ਦੇ ਉੱਤੇ ਜ਼ਰੂਰ, ਕਿਉਂਕਿ ਤੁਸੀਂ ਪਿਆਰ ਕਰਨ ਵਾਲੇ ਹੋ ਤੇ ਜਿਹੜੇ ਸਾਨੂੰ ਪਿਆਰ ਕਰਦੇ ਆ, ਹਰੇਕ ਕੋਈ ਚਾਹੁੰਦਾ ਹੁੰਦਾ ਵੀ ਉਹ ਬੰਦਾ ਕੁਝ ਬੋਲੇ ਇਸ ਮਾਮਲੇ ਦੇ ਉੱਤੇ। ਜੇ ਅਸੀਂ ਵੀ ਦੇਖਦੇ ਹੁੰਦੇ ਹਾਂ ਵੀ ਯਾਰ ਇਸ ਮਾਮਲੇ ਦੇ ਉੱਤੇ ਆਹ ਬੰਦਾ ਬੋਲੇ, ਆਹ ਬੋਲੇ, ਆਪਣੇ ਵਿਚਾਰ ਰੱਖੇ, ਤਾਂ ਉਸੇ ਤਰ੍ਹਾਂ ਤੁਸੀਂ ਸਾਡੇ 'ਤੇ ਵਿਸ਼ਵਾਸ ਕਰਦੇ ਹੋ ਤੇ ਤੁਸੀਂ ਚਾਹੁੰਦੇ ਹੋ, ਤਾਂ ਉਸ ਕਰਕੇ ਗੱਲਬਾਤ ਜਿਹੜੀ ਮੈਂ ਕਰਨ ਲੱਗਾ। ਗੱਲ ਹੈ ਜੀ Kangana Ranaut ਦੇ ਥੱਪੜ ਦੀ। ਪਰ ਮੈਂ ਇੱਕ ਗੱਲ ਪੁੱਛਣੀ ਚਾਹੁੰਦਾ ਇੱਥੇ ਵੀ ਜਦੋਂ ਵੀ Punjab ਤੋਂ ਕੋਈ ਐਕਸ਼ਨ ਦਾ ਰਿਐਕਸ਼ਨ ਹੁੰਦਾ ਹੈ ਤਾਂ ਉਦੋਂ ਪੰਜਾਬੀ ਹੀ ਕਿਉਂ ਅੱਤਵਾਦੀ ਖਾਲਿਸਤਾਨੀ ਦਿਖਣ ਲੱਗ ਜਾਂਦੇ ਨੇ ਇਹਨਾਂ ਲੋਕਾਂ ਨੂੰ? ਜਦੋਂ ਕੇਜਰੀਵਾਲ ਦੇ ਦਿੱਲੀ ਦੇ ਵਿੱਚ ਚਪੇੜ ਪੈਂਦੀ ਹੈ, ਉਦੋਂ ਤਾਂ ਅਰਵਿੰਦ ਕੇਜਰੀਵਾਲ ਹੋਰਾਂ ਦਾ ਕੋਈ ਬਿਆਨ ਨਹੀਂ ਆਉਂਦਾ ਵੀ ਇਹ ਜੀ ਅੱਤਵਾਦੀ ਨੇ, ਇਹ ਖਾਲਿਸਤਾਨੀ ਨੇ, ਗਤੀਵਿਧੀਆਂ ਜੀ ਇੱਥੇ ਤੇਜ਼ ਹੋ ਗਈਆਂ ਜੀ। ਪਰ Punjab ਦੇ ਜਦੋਂ ਧੂੰਆਂ ਆਉਂਦਾ ਉਦੋਂ ਵੀ Punjab ਨੂੰ ਭੰਡਿਆ ਜਾਂਦਾ ਹੈ, ਜਾਂ ਕੋਈ ਹੋਰ ਘਟਨਾਵਾਂ ਵਾਪਰਦੀਆਂ ਨੇ Punjab ਦੇ ਵਿੱਚ ਉਦੋਂ ਲੀਡਰ ਐਕਟੀਵੇਟ ਹੋ ਜਾਂਦੇ ਨੇ, Punjab ਦੇ ਵੀ ਤੇ Punjab ਦੇ ਬਾਹਰਲੇ ਵੀ। ਜਦੋਂ ਇਹ ਮਾਮਲਾ ਹੁਣ ਬਣਿਆ ਤਾਂ ਹੁਣ ਸਾਡੇ ਲੀਡਰ ਵੀ ਚੁੱਪ ਧਾਰੀ ਬੈਠੇ ਨੇ ਕਿ ਉਹਨਾਂ ਦਾ ਬਣਦਾ ਨਹੀਂ ਇਹਦੇ ਵਿੱਚ ਬੋਲਣਾ। ਪਰ ਮੈਂ ਇਹਦੇ ਵਿੱਚ ਇਹ ਕਹਿਣਾ ਚਾਹੁੰਦਾ ਵੀ ਜਦੋਂ ਤਾਂ ਜੀ ਭਗਤ ਸਿੰਘ ਬਦਲਾ ਲੈਂਦਾ ਲਾਲਾ ਲਾਜਪਤ ਰਾਏ ਦੀ ਮੌਤ ਦਾ, ਉਦੋਂ ਸਾਡੇ Punjab ਦੇ ਵਿੱਚ ਆ ਕੇ ਲੀਡਰਾਂ ਨੇ ਜਦੋਂ ਵੋਟਾਂ ਮੰਗਣੀਆਂ ਹੁੰਦੀਆਂ, ਫਿਰ ਭਗਤ ਸਿੰਘ ਨੂੰ ਇੱਕ ਯੋਧਾ ਸ਼ਹੀਦ ਦੱਸਦੇ ਨੇ। ਫਿਰ ਵੀ ਹਿੰਮਤ ਰੱਖਿਆ ਕਰੋ ਨਾ, ਕਿਉਂਕਿ ਦੋਵੇਂ ਚੀਜ਼ਾਂ ਇਹ ਵੀ ਬਦਲੇ ਵਾਲਾ ਹੀ ਕੰਮ ਸੀ। ਜਦੋਂ ਕਹਿੰਦੇ ਸਿਸਟਮ ਕੁਝ ਕਰੇ ਨਾ ਤੇ ਫਿਰ ਕਾਨੂੰਨ ਨੂੰ ਹੱਥਾਂ ਵਿੱਚ ਲੈਣ ਲਈ ਮਜਬੂਰ ਹੋ ਜਾਂਦੇ ਨੇ ਪੰਜਾਬੀ। ਪੰਜਾਬੀਆਂ ਨੇ ਕਦੇ ਵੀ ਧੱਕਾ ਨਾ ਝੱਲਿਆ, ਨਾ ਝੱਲਦੇ ਆ, ਨਾ ਝੱਲਣਗੇ। Kangana Ranaut ਹੁਣ ਤੱਕ ਕਿੰਨਾ ਕੁਝ ਬੋਲਦੀ ਰਹੀ, ਉਹ ਜ਼ਹਿਰ ਉਗਲਦੀ ਰਹੀ, ਜਿਹਦੇ ਨਾਲ ਇੱਕ ਦੰਗਿਆਂ ਵਾਲਾ ਮਾਹੌਲ ਬਣਦਾ ਜਾ ਰਿਹਾ ਸੀਗਾ, ਪਰ ਕਿਸੇ ਸਿਸਟਮ ਨੇ, ਕਿਸੇ ਕਾਨੂੰਨ ਨੇ ਕਾਰਵਾਈ ਨਹੀਂ ਕੀਤੀ। ਜਦੋਂ ਕਾਰਵਾਈ ਜੇ ਉਦੋਂ ਹੀ ਹੋ ਜਾਂਦੀ, ਜਿਹੜੀਆਂ ਚੀਜ਼ਾਂ ਪ੍ਰਧਾਨ ਮੰਤਰੀ narendra modi ਜਾਂ ਫਿਰ ਤੋਮਰ ਹੋਰੀ ਨਹੀਂ ਕਹਿ ਸਕੇ, ਉਹ ਗੱਲਾਂ ਇਹ Kangana Ranaut ਕਹਿੰਦੀ ਰਹੀ ਤੇ ਇਹਦੇ ਉੱਤੇ ਕਾਰਵਾਈ ਤਾਂ ਕੀ ਕਰਨੀ ਸੀ, ਭਾਜਪਾ ਨੇ ਇਹਨੂੰ ਉਲਟੀਆਂ ਟਿਕਟਾਂ ਦੇ ਦਿੱਤੀਆਂ। ਹੁਣ ਐਮਪੀ ਬਣੀ ਜਦੋਂ, ਤਾਂ ਉਦੋਂ ਪਤਾ ਲੱਗਦਾ ਵੀ ਉੱਥੇ ਆ ਕੇ ਜੀ ਕਿਹਾ ਜਾਂਦਾ ਵੀ ਕੌਰ ਖਾਲਿਸਤਾਨੀ।
ਤੇ ਜਦੋਂ ਇਹ ਚੀਜ਼ ਬੋਲੀ ਗਈ ਤੇ ਅੰਦਰ ਮੋਬਾਈਲ ਫੋਨ ਵੀ ਕਹਿੰਦੇ ਲਿਜਾਇਆ ਜਾ ਰਿਹਾ ਸੀਗਾ, ਜਿਹਦੀ ਪਰਮਿਸ਼ਨ ਨਹੀਂ ਹੁੰਦੀ, ਤੇ ਤੁਸੀਂ ਐਮਪੀ ਬਣ ਗਏ ਹੋ ਤਾਂ ਇਹਦਾ ਮਤਲਬ ਤੁਸੀਂ ਜੋ ਮਰਜ਼ੀ ਕਰਦੇ ਰਹੋ। ਇਹ ਚੀਜ਼ਾਂ ਨਹੀਂ ਜਿਹੜੀਆਂ ਹੈਗੀਆਂ ਕਬੂਲਣ ਵਾਲੀਆਂ। ਤਾਂ ਕਾਰਵਾਈ ਤਾਂ Kangana Ranaut ਦੇ ਬਣਦੀ ਸੀਗੀ, ਪਰ ਕਾਰਵਾਈ Kulwinder kaur ਹੋਰਾਂ 'ਤੇ ਹੋਣ ਲੱਗੀ। ਠੀਕ ਹੈ, ਚਲੋ, ਪਰ ਇੱਕ ਗੱਲ ਹੈ, ਤੁਸੀਂ ਕਹਿੰਦੇ ਹੋ ਵੀ ਜੀ ਇਹ ਗਲਤ ਹੋਇਆ। ਜੇ ਗਲਤ ਹੋਇਆ ਤਾਂ Kulwinder kaur, ਉਹਨੂੰ ਪਤਾ ਸੀ ਵੀ ਭਾਈ ਇਹਦੇ ਬਦਲੇ ਦੇ ਵਿੱਚ ਕੀ ਕੁਝ ਹੋ ਸਕਦਾ ਹੈ। ਜਦੋਂ ਮਾਤਾ ਮਹਿੰਦਰ ਕੌਰ ਹੋਰਾਂ ਨੂੰ ਜਾਂ ਹੋਰ ਸਾਡੀਆਂ ਮਾਵਾਂ ਨੂੰ ਇਹ ਕਿਹਾ ਗਿਆ ਵੀ ਤੁਸੀਂ ਤਾਂ ਜੀ ਦਿਹਾੜੀ ਵਾਲੀਆਂ, 100-100 ਰੁਪਏ ਵਾਲੀਆਂ ਏ, ਤਾਂ ਉਸ ਭੈਣ ਦੇ ਮਨ ਦੇ ਵਿੱਚ ਗੁੱਸਾ ਸੀਗਾ, ਹਰ ਇੱਕ ਪੰਜਾਬੀ ਦੇ ਮਨ ਦੇ ਵਿੱਚ ਗੁੱਸਾ ਸੀਗਾ। ਹੁਣ ਤੱਕ Kangana Ranaut ਦੀ ਲਾਹ ਪਾ ਹੁੰਦੀ ਆਈ ਹੈ Punjab ਦੇ ਵਿੱਚ, ਤਾਂ ਬਹੁਤ ਥਾਵਾਂ ਦੇ ਉੱਤੇ ਵਿਰੋਧ ਵੀ ਹੋਇਆ ਉਹਨਾਂ ਦਾ, ਤੇ ਪਰ ਫੇਰ ਵੀ ਜਦੋਂ ਨਹੀਂ ਹਟੀ ਤਾਂ ਇਹ ਖਮਿਆਜ਼ਾ ਫਿਰ Kangana Ranaut ਨੂੰ ਖੁਦ ਨੂੰ ਆਪਣੀ ਜ਼ੁਬਾਨ ਕਰਕੇ ਭੁਗਤਣਾ ਪਿਆ। ਕਿਸੇ ਦੇ ਨੇ ਕੋਈ ਧੱਕਾ ਨਹੀਂ ਕੀਤਾ, ਕਿਉਂਕਿ ਪੰਜਾਬੀ ਹਮੇਸ਼ਾ ਧੱਕੇ ਦੇ ਖਿਲਾਫ ਹੈ। ਅਸੀਂ ਤਾਂ ਉਹ ਲੋਕ ਆ ਜਿਹੜੇ ਦੂਜੇ ਦਾ ਧਰਮ ਬਚਾਉਣ ਦੇ ਲਈ ਵੀ ਅੱਗੇ ਆਪਣੀਆਂ ਗਰਦਨਾਂ ਰੱਖ ਦਿੰਦੇ ਨੇ। ਸਾਡੇ ਗੁਰੂ ਸਾਹਿਬਾਨ ਨੇ ਤਾਂ ਸਿਖਾਇਆ ਹੀ ਇਹ ਆ। ਅਸੀਂ ਉਸ ਗੁਰੂ ਦੇ ਬੱਚੇ ਹਾਂ, ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ, ਜਿਨ੍ਹਾਂ ਨੂੰ ਹਿੰਦ ਦੀ ਚਾਦਰ ਕਿਹਾ ਜਾਂਦਾ ਹੈ, ਜਿਨ੍ਹਾਂ ਨੇ ਮਨੁੱਖਤਾ ਦੇ ਲਈ ਇਹ ਸਭ ਕੁਝ ਆਪਣਾ ਬਲੀਦਾਨ, ਆਪਣੀ ਕੁਰਬਾਨੀ ਦੇ ਦਿੱਤੀ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਆਪਣਾ ਪਰਿਵਾਰ ਕੁਰਬਾਨ ਕਰ ਦਿੱਤਾ, ਉਹ ਸਿਰਫ ਧੱਕੇ ਦੇ ਖਿਲਾਫ। ਜਦੋਂ ਤਾਂ ਜੀ Punjab ਦੇ ਵਿੱਚ ਆਉਣਾ, ਉਦੋਂ ਸ਼ਹੀਦ ਭਗਤ ਸਿੰਘ ਨੂੰ ਵੀ ਯੋਧਾ, ਸ਼ਹੀਦ ਊਧਮ ਸਿੰਘ ਨੂੰ ਵੀ ਯੋਧਾ, ਉਹ ਵੀ ਤਾਂ ਬਦਲਾ ਹੀ ਸੀ। ਉਹ ਵੀ ਇੱਕ ਸਿਸਟਮ ਦੇ, ਉਦੋਂ ਵੀ ਇੱਕ ਅੰਗਰੇਜ਼ੀ ਕਾਨੂੰਨ ਸੀਗਾ ਤਾਂ, ਪਰ ਸਿਸਟਮ ਨੇ ਜਦੋਂ ਨਹੀਂ ਕੁਝ ਕੀਤਾ, ਫਿਰ ਪੰਜਾਬੀਆਂ ਨੇ ਬਦਲਾ ਆਪ ਲਿੱਤਾ ਤੇ ਪੰਜਾਬੀ ਹਮੇਸ਼ਾ ਬਦਲਾ ਲੈਂਦੇ ਆਏ ਆ ਤੇ ਉਹੀ ਕੀਤਾ ਹੈ। ਤੇ ਇੱਕ ਮੈਂ ਆਪਣੇ ਪੰਜਾਬੀ ਭਰਾਵਾਂ ਨੂੰ ਵੀ ਕਹਿਣਾ ਚਾਹੁੰਦਾ ਵੀ ਤੁਸੀਂ ਹਾਹਾ ਲਾਲਾ ਲਾਲਾ ਕਰ ਦਿੰਦੇ ਹੋ ਬਾਈ ਜੀ ਕਮੈਂਟਾਂ ਦੇ ਵਿੱਚ 4 ਦਿਨ, 5 ਦਿਨ, ਫਿਰ ਕੋਈ ਨਵਾਂ ਮੁੱਦਾ ਆ ਜਾਂਦਾ, ਫਿਰ ਪੁਰਾਣਿਆਂ ਨੂੰ ਭੁੱਲ ਜਾਂਦੇ ਹੋ। ਤੇ ਅੱਜ 40-40 ਸਾਲਾਂ ਬਾਅਦ ਸਾਨੂੰ ਕਹਿਣਾ ਪਿਆ ਵੀ ਭਾਈ ਇੱਕ ਭਾਈ ਬੇਅੰਤ ਸਿੰਘ ਦਾ ਵੀ ਪੁੱਤ ਹੈ, ਭਾਈ ਸਤਵੰਤ ਸਿੰਘ ਹੋਰਾਂ ਦੀ ਗੱਲ ਕਰਨੀ ਪੈਂਦੀ ਹੈ, ਉਹਨਾਂ ਦੇ ਪਰਿਵਾਰ ਬਾਰੇ ਦੱਸਣਾ ਪੈਂਦਾ ਹੈ। ਜਿਹੜੇ ਕੁਰਬਾਨੀ ਵਾਲੇ ਪਰਿਵਾਰ ਨੇ, ਜਿਨ੍ਹਾਂ ਨੇ ਕੁਰਬਾਨੀਆਂ ਕੀਤੀਆਂ ਨੇ, ਉਹਨਾਂ ਬਾਰੇ ਜੇ ਅੱਜ 40-40 ਸਾਲ ਬਾਅਦ ਹਲੂਣਾ ਦੇਣ ਕੇ ਕਹਿਣਾ ਪੈ ਰਿਹਾ ਵੀ ਭਾਈ ਉੱਠੋ, ਜਾਗੋ, ਇਹ ਕੁਰਬਾਨੀਆਂ ਕੀਤੀਆਂ ਹੋਈਆਂ ਇਹਨਾਂ ਨੇ ਸਾਡੇ ਪਰਿਵਾਰ, ਸਾਡੇ ਦੇਸ਼ ਲਈ, ਸਾਡੇ Punjab ਲਈ, ਸਾਡੇ ਸਮਾਜ ਲਈ, ਉੱਠੋ ਭਾਈ, ਉਹਨਾਂ ਦੇ ਬੱਚੇ ਆ ਰੁਲ ਰਹੇ ਆ। ਤਾਂ ਇਹਦਾ ਮਤਲਬ ਅਸੀਂ ਸਾਂਭੇ ਨਹੀਂ, ਅਸੀਂ ਉਦੋਂ ਹੀ 4 ਦਿਨ 5 ਦਿਨ ਜਦੋਂ ਬਰਸੀ ਆ ਜਾਂਦੀ ਆ ਉਦੋਂ ਇਕੱਠ ਕਰ ਲਿਆ ਜੀ, ਉਹ ਤੋਂ ਬਾਅਦ ਫੇਰ ਭੁੱਲ ਗਏ, ਫੇਰ ਦੂਜੇ ਲੀਡਰਾਂ ਦੇ ਮਗਰ ਚੱਲਣ ਲੱਗ ਗਏ।
ਪਰ ਮੈਂ ਜ਼ਰੂਰ ਕਹਾਂਗਾ ਵੀ ਸਾਡੇ ਪੰਜਾਬੀ ਭਰਾ ਉਸ ਭੈਣ ਦਾ, Kulwinder kaur ਦਾ ਜ਼ਰੂਰ ਸਾਥ ਦੇਣ। ਬਹੁਤ ਸਾਰੇ ਦੇ ਵੀ ਰਹੇ ਆ, ਪਰ ਹੁਣ ਇਹ ਨਾ ਹੋਵੇ ਵੀ ਬਾਅਦ ਦੇ ਵਿੱਚ ਕੰਮ ਠੰਡਾ ਪੈ ਜੇ ਅਤੇ ਫਿਰ ਸਾਲ 2 ਸਾਲ ਬਾਅਦ ਵੀਡੀਓ ਉਸ ਭੈਣ Kulwinder kaur ਦੀ ਆਵੇ ਵੀ ਜੀ ਮੇਰੇ ਨਾਲ ਤਾਂ ਉਦੋਂ ਲਾਲਾ ਲਾਲਾ ਹਾ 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 ਕਰਤੀ ਸਾਰਿਆਂ ਨੇ ਵੀ ਤੇਰੇ ਨਾਲ ਚੱਕ ਦੇ ਫੱਟਿਆ ਅਤੇ ਅੱਜ ਕੋਈ ਨਹੀਂ ਖੜ੍ਹਿਆ, ਮੇਰੇ ਪਰਿਵਾਰ ਦੀ ਆਹ ਹਾਲਤ ਹੋ ਗਈ। ਤਾਂ ਮੈਂ ਜ਼ਰੂਰ ਪੰਜਾਬੀਆਂ ਨੂੰ ਕਹੂੰਗਾ ਵੀ ਬਾਈ ਜੀ ਅਜਿਹੀ ਸਿਚੁਏਸ਼ਨ ਨਾ ਆਵੇ, ਉਹਦੇ ਲਈ ਜ਼ਰੂਰ ਖੜ੍ਹੇ ਹੋ, ਚਾਹੇ ਉਹ ਕਾਨੂੰਨਨ ਤੌਰ 'ਤੇ ਹੋਵੇ। ਉਹਨੇ ਆਪਣਾ ਕੋਈ ਬਿਜ਼ਨਸ ਨਹੀਂ ਸੀ, ਨਿਸਵਾਰਥ ਹੋ ਕੇ ਇਹ ਸੇਵਾ ਜਿਹੜੀ ਹੈਗੀ ਆ ਕੀਤੀ ਆ। ਉਹ ਤਾਂ ਚਲੋ ਪਰਮਾਤਮਾ ਕਰਵਾਉਣ ਵਾਲਾ। ਹਾਲਾਂਕਿ ਨਿੱਜੀ ਤੌਰ 'ਤੇ ਅਸੀਂ ਇਸ ਗੱਲ ਨੂੰ ਵੀ ਪ੍ਰਮੋਟ ਨਹੀਂ ਕਰਦੇ ਵੀ ਕਿਸੇ ਨੂੰ ਥੱਪੜ ਮਾਰਿਆ ਜਾਵੇ ਜਾਂ ਕਿਸੇ ਦੇ ਡੰਡਾ ਮਾਰਿਆ ਜਾਵੇ, ਪਰ ਹਾਂ ਜੇ ਧੱਕਾ ਕਰਦਾ ਕੋਈ, ਫਿਰ ਅਸੀਂ ਧੱਕੇ ਦੇ ਖਿਲਾਫ ਲਏ ਗਏ ਬਦਲੇ ਦੇ ਵਿੱਚ ਗੋਲੀ ਮਾਰਨ ਵਾਲੇ ਬੰਦੇ ਨੂੰ ਵੀ ਯੋਧਾ ਦੱਸਣ ਦੇ ਆ। ਉਹ ਭਾਵੇਂ ਇੰਦਰਾ ਨੂੰ ਸੋਧਾ ਲਾਉਣ ਵਾਲੇ ਭਾਈ ਬੇਅੰਤ ਸਿੰਘ, ਭਾਈ ਸਤਵੰਤ ਸਿੰਘ, ਭਾਈ ਕੇਹਰ ਸਿੰਘ ਹੋਣ, ਚਾਹੇ ਉਹ ਲਾਲਾ ਲਾਜਪਤ ਰਾਏ ਦੀ ਮੌਤ ਦਾ ਬਦਲਾ ਲੈਣ ਵਾਲੇ ਭਗਤ ਸਿੰਘ ਹੋਰੀ ਹੋਣ, ਚਾਹੇ ਉਹ ਜਲ੍ਹਿਆਂ ਵਾਲੇ ਬਾਗ ਦੇ ਖੂਨੀ ਸਾਕੇ ਦਾ ਬਦਲਾ ਲੈਣ ਵਾਲੇ ਸ਼ਹੀਦ ਊਧਮ ਸਿੰਘ ਹੋਣ, ਫਿਰ ਗੋਲੀਆਂ ਨਾਲ ਦੂਜਿਆਂ ਨੂੰ ਮਾਰਨ ਵਾਲੇ ਵੀ ਸਾਨੂੰ ਫਿਰ ਯੋਧੇ ਹੀ ਨਜ਼ਰ ਆਉਂਦੇ ਆ। ਧੱਕਾ ਕਰਨ ਵਾਲੇ ਜਦੋਂ ਨਹੀਂ ਹਟਣਗੇ ਜਾਂ ਉਹਨਾਂ ਦੇ ਉੱਤੇ ਕਾਨੂੰਨ ਕਾਰਵਾਈ ਨਹੀਂ ਕਰੂਗਾ, ਫਿਰ ਜੇ ਕੋਈ ਕਾਨੂੰਨ ਹੱਥ ਦੇ ਵਿੱਚ ਲੈ ਕੇ ਵੀ ਸੋਧਾ ਲਾ ਦੂਗਾ, ਫਿਰ ਉਹਨੂੰ ਦੱਸਿਆ ਜਾਂਦਾ ਉਹਦਾ। ਇਹ Punjab ਦੇ ਇਹ ਤਾਂ ਇੱਕ ਸੁਭਾਅ ਹੈ, Punjab ਦੇ ਖੂਨ ਦੇ ਵਿੱਚ ਹੈ, ਸਾਨੂੰ ਸਾਡੇ ਗੁਰੂਆਂ ਤੋਂ ਇਹ ਮਿਲਿਆ ਹੈ। ਅਤੇ ਉਹ ਕੋਈ ਵੀ ਹੋਵੇ, ਬਹੁਤ ਸਾਰੇ ਹੁਣ ਜਿਹੜੇ ਸਾਡੇ ਹਿੰਦੂ ਭਰਾ ਨੇ ਬਹੁਤ ਇਹ ਕਹਿ ਰਹੇ ਨੇ ਵੀ ਭਾਈ ਕੰਗਣਾ ਨੂੰ ਵੀ ਆਪਣੀ ਜ਼ੁਬਾਨ 'ਤੇ ਲਗਾਮ ਦੇਣੀ ਚਾਹੀਦੀ ਸੀਗੀ। ਹੁਣ ਬਹੁਤ ਸਾਰੇ ਲੋਕ ਇਹ ਕਹਿ ਰਹੇ ਆ ਵੀ ਆ ਭਾਈ ਆਇਓ ਤੁਸੀਂ ਹਿਮਾਚਲ ਦੇ ਵਿੱਚ, ਫਿਰ ਤੁਹਾਨੂੰ ਦੇਖਾਂਗੇ। ਮੈਂ ਪੰਜਾਬੀ ਭਰਾਵਾਂ ਨੂੰ ਵੀ ਕਹਿੰਦਾ, ਹਿਮਾਚਲ ਵਾਲਿਆਂ ਨੂੰ ਵੀ ਕਹਿੰਦਾ ਵੀ ਇਸ ਚੀਜ਼ਾਂ ਤੋਂ ਦੂਰ ਹੋ ਜਾਓ। ਬਾਈ ਜੀ ਤੁਸੀਂ ਇਹ ਦੇਖੋ, ਨਿਚੋੜ ਕੱਢੋ ਵੀ ਧੱਕਾ ਕਿੱਧਰੋਂ ਹੋਇਆ ਸੀ, ਕਿਹਦੀ ਜ਼ੁਬਾਨ ਨੇ ਪੁਆੜਾ ਪਾਇਆ ਸੀ। ਜੇ ਕੰਗਣਾ ਚੁੱਪ ਰਹਿੰਦੀ, ਅਸੀਂ ਹੋਰ ਕਿਸੇ ਨੂੰ ਨਹੀਂ ਮਾਰਤਾ। ਇੱਕ ਜਦੋਂ ਕਿਸਾਨੀ ਮੋਰਚਾ ਚੱਲਦਾ ਰਿਹਾ, ਇੱਕ ਪੱਤਾ ਤੱਕ ਨਹੀਂ, ਇੱਕ ਕੁੱਤੇ ਦੇ ਸੋਟੀ ਤੱਕ ਨਹੀਂ ਮਾਰੀ ਕਿਸਾਨ ਨੇ, ਕਿਸੇ ਨੂੰ ਮਾੜਾ ਨਹੀਂ ਕਿਹਾ। ਇਸੇ ਕਰਕੇ narendra modi ਹੋਰੀ ਇੱਥੇ ਤੱਕ ਉਹਨਾਂ ਨੂੰ ਆਉਣਾ ਪਿਆ ਵੀ ਇਹ ਕਾਨੂੰਨ ਮਾਫ ਕਰਨੇ ਪਏ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ 'ਤੇ। ਉਹਨਾਂ ਨੇ ਪ੍ਰਵੋਕ ਕਰਕੇ ਬਹੁਤ ਕੁਝ ਦੇਖ ਲਿਆ, ਪਰ ਅਸੀਂ ਨੀਵੇਂ ਹੋਏ, ਅਸੀਂ ਝੱਲਿਆ। ਸਾਡੇ ਗੁਰੂ ਸਾਹਿਬਾਨਾਂ ਨੇ ਜੋ ਸਾਨੂੰ ਦੱਸੀ ਹੈ ਗੱਲ, ਉਹ ਕੀਤੀ। ਅਸੀਂ ਉਦੋਂ ਜ਼ਰਿਆ, ਸਾਨੂੰ ਜਰਨ ਦੀ ਗੱਲ ਕੀਤੀ ਹੋਈ ਹੈ, ਅਸੀਂ ਜਰਿਆ ਵੀ ਆ। ਪਰ ਹਾਂ, ਨਿੱਜੀ ਤੌਰ 'ਤੇ ਜਦੋਂ ਤੁਸੀਂ ਵਾਰ-ਵਾਰ ਆ ਕੇ ਉਹ ਧੱਕਾ ਕਰੋ, ਫਿਰ ਉਹ ਧੱਕਾ ਨਹੀਂ ਸਹਿਆ ਜਾਂਦਾ। ਉਹਦਾ ਜਵਾਬ ਜਿਹੜਾ Kulwinder kaur ਹੋਰਾਂ ਨੇ ਦਿੱਤਾ ਹੈ, ਮੈਨੂੰ ਲੱਗਦਾ ਉਹਦੀ ਹੱਕ ਦੇ ਵਿੱਚ, ਉਹਦੀ ਹਮਾਇਤ ਦੇ ਵਿੱਚ ਹਰ ਇੱਕ ਪੰਜਾਬੀ ਨੂੰ ਅੱਗੇ ਆਉਣਾ ਚਾਹੀਦਾ। ਪਰ ਨਾਲੇ ਵੀ ਕਹਾਂ ਵੀ ਜਿਹੜਾ ਤੁਸੀਂ ਸੈਲੀਬ੍ਰੇਟ ਦੂਜੀ ਤਰ੍ਹਾਂ ਕਰਦੇ ਹੋ, ਹੋਰ ਲੋਕਾਂ ਨੂੰ ਵੀ ਜਾ ਜਾ ਕੇ ਕਮੈਂਟਾਂ ਦੇ ਵਿੱਚ ਕਰਦੇ ਹੋ, ਉਹਨਾਂ ਨੂੰ ਇਗਨੋਰ ਕਰੋ, ਕਿਉਂਕਿ ਪ੍ਰਵੋਕ ਕੀਤਾ ਜਾਂਦਾ ਬਾਈ ਜੀ, ਦੰਗਿਆਂ ਵਰਗਾ ਮਾਹੌਲ ਬਣਾਇਆ ਜਾਂਦਾ। ਕਿਉਂਕਿ ਇਹ ਸਾਡੇ ਇਤਿਹਾਸ ਦੇ ਵਿੱਚ ਪਿਛੋਕੜ ਵਿੱਚ ਦੇਖੀਏ, ਸਿੰਘਾਂ ਨੇ ਸਾਡਿਆਂ ਨੇ, ਗੁਰੂ ਸਾਹਿਬਾਨਾਂ ਨੇ ਜੇ ਕਿਸੇ ਮੁਗਲਾਂ ਨੂੰ ਵੀ ਜੰਗਾਂ ਯੁੱਧਾਂ ਦੇ ਵਿੱਚ ਮਾਰ ਗਿਰਾਇਆ ਤਾਂ ਉਹਨਾਂ ਦੇ ਪਰਿਵਾਰਾਂ ਨੂੰ ਜਾ ਕੇ ਨਹੀਂ ਕਿਹਾ ਵੀ ਆਹ ਪਿਆ ਜੀ ਤੁਹਾਡਾ, ਦੇਖ ਲਓ ਹੁਣ ਚੱਕ ਕੇ। ਨਹੀਂ, ਉਹਨਾਂ ਦੀ ਤਾਂ ਸਗੋਂ ਰਾਖੀ ਕੀਤੀ ਹੈ, ਉਹਨਾਂ ਨੂੰ ਹੈਲਪ ਦਿੱਤੀ ਹੈ। ਗੁਰੂ ਸਾਹਿਬ ਦੇ ਤੀਰ ਦੇ ਨਾਲ ਵੀ ਸੋਨਾ ਲੱਗਿਆ ਹੁੰਦਾ ਸੀ ਮੂਹਰੇ, ਵੀ ਜੇ ਕੋਈ ਭਾਈ ਫੱਟੜ ਹੁੰਦਾ ਉਹ ਆਪਣਾ ਇਲਾਜ ਕਰਾ ਸਕੇ, ਜੇ ਉਹਦੀ ਮੌਤ ਹੋ ਜਾਂਦੀ ਹੈ ਤਾਂ ਉਹਦੇ ਪਰਿਵਾਰ ਨੂੰ ਉਹ ਸੋਨਾ ਮਿਲ ਸਕੇ, ਉਹਦੇ ਪਰਿਵਾਰ ਦਾ ਕੁਛ ਖਰਚਾ ਪਾਣੀ ਚੱਲ ਸਕੇ। ਤਾਂ ਇਸ ਕਰਕੇ ਮੈਂ ਜ਼ਰੂਰ ਕਹਾਂਗਾ ਵੀ ਇਸ ਨੂੰ ਇੱਕ ਬਤੌਰ ਤੁਸੀਂ ਪੰਜਾਬੀ, ਬਤੌਰ ਸਿੱਖ ਬੜੇ ਸੂਝਤਾ ਦਿਖਾਓ ਅਤੇ ਇਸ ਚੀਜ਼ ਨੂੰ ਬਹੁਤਾ ਸੈਲੀਬ੍ਰੇਟ ਨਾ ਕਰੋ। ਜੋ ਠੀਕ ਹੈ ਉਹਦੇ ਲਈ ਸਟੈਂਡ ਲੈਣ ਦੀ ਗੱਲ ਹੈ, ਉਹ ਪੰਜਾਬੀ ਭਰਾ ਸਾਡੇ ਜ਼ਰੂਰ ਲੈਣ। ਧੰਨਵਾਦ ਜੀ।